ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਮੈਂ BrijRaj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 11ਵੀਂ, ਪਾਠ 6 ਕੰਪਿਊਟਰ ਸਿਸਟਮ ਮੇਨਟੇਨੈਂਸ ਵਿੱਚ ਇਸ ਪਾਠ ਦੇ ਬਹੁ-ਵਿਕਲਪੀ ਪ੍ਰਸ਼ਨ ਅਤੇ ਪੂਰੇ ਨਾਮ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੰਪਿਊਟਰ ਸਿਸਟਮ ਮੇਨਟੇਨੈਂਸ ਦਾ ਮਤਲਬ ਹੁੰਦਾ ਹੈ ਕੰਪਿਊਟਰ ਦਾ ਰੱਖ ਰਖਾਅ। ਜੇਕਰ ਆਪਾਂ ਕੰਪਿਊਟਰ ਦਾ ਸਹੀ ਰੱਖ ਰਖਾਅ ਰੱਖਦੇ ਹਾਂ ਤੇ ਕੰਪਿਊਟਰ ਕਦੇ ਵੀ ਖਰਾਬ ਨਹੀਂ ਹੋਵੇਗਾ ਤੇ ਸਹੀ ਤਰੀਕੇ ਨਾਲ ਕੰਮ ਕਰਦਾ ਰਹੇਗਾ। ਤੇ ਕੰਪਿਊਟਰ ਸਿਸਟਮ ਮੇਨਟੇਨੈਂਸ 'ਚ ਆਪਾਂ ਹਾਰਡਵੇਅਰ ਅਤੇ ਸੌਫਟਵੇਅਰ ਦੋਨਾਂ ਦਾ ਧਿਆਨ ਰੱਖਣਾ ਹੈ ਤਾਂ ਜੋ ਸਾਡਾ ਸਿਸਟਮ, ਕੰਪਿਊਟਰ ਸਿਸਟਮ ਨਿਰਵਿਘਨ ਕੰਮ ਕਰਦਾ ਰਹੇ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁ-ਵਿਕਲਪੀ ਪ੍ਰਸ਼ਨ, ਮੀਨਸ ਕਿ MCQ। ਸੋ ਉਹ ਸੌਫਟਵੇਅਰ ਜੋ ਯੂਜ਼ਰ ਅਤੇ ਡਿਵੈਲਪਰ ਲਈ ਸਹਾਇਕ ਭੂਮਿਕਾ ਨਿਭਾਉਂਦੇ ਹਨ ਨੂੰ ਡੈਸ਼ ਕਿਹਾ ਜਾਂਦਾ ਹੈ। ਇਸ ਦੇ ਆਪਸ਼ਨ ਨੇ operating system, utility program, protection tools ਜਾਂ ਡਿਵੈਲਪਰ ਟੂਲ। ਤਾਂ ਇਸ ਦਾ ਆਨਸਰ ਹੈ ਯੂਟਿਲਿਟੀ ਪ੍ਰੋਗਰਾਮ। ਜਿਹੜੇ ਯੂਟਿਲਿਟੀ ਪ੍ਰੋਗਰਾਮ ਹੈਗੇ ਨੇ, ਇਹ ਸਿਸਟਮ ਸੌਫਟਵੇਅਰ ਦੀ ਸ਼੍ਰੇਣੀ ਵਿੱਚ ਆਉਂਦੇ ਨੇ ਤੇ ਇਹ ਕੰਪਿਊਟਰ ਸਿਸਟਮ ਦੀ ਮਦਦ ਕਰਦੇ ਨੇ ਸਹੀ ਤਰੀਕੇ ਨਾਲ ਕੰਮ ਕਰਨ ਲਈ। ਮਤਲਬ ਚਾਹੇ ਆਪਾਂ ਯੂਜ਼ਰ ਹਾਂ, ਚਾਹੇ ਡਿਵੈਲਪਰ ਹੈ ਜਿਹੜਾ ਸੌਫਟਵੇਅਰ ਤਿਆਰ ਕਰਦਾ ਹੈ, ਇਹ ਦੋਨਾਂ ਦੀ ਮਦਦ ਕਰਦੇ ਨੇ ਜਿਹੜੇ ਸਾਡੇ ਯੂਟਿਲਿਟੀ ਟੂਲਸ ਹੈ। ਇਹਦੇ 'ਚ ਡਾਟਾ ਬੈਕਅਪ ਆ ਜਾਂਦਾ ਹੈ, ਫਾਈਲ ਕੰਪਰੈਸ਼ਨ ਆ ਜਾਂਦਾ ਹੈ, ਡਿਸਕ ਮੈਨੇਜਮੈਂਟ ਆ ਜਾਂਦਾ ਹੈ, ਡਿਸਕ ਕਲੀਨ ਅਪ ਆ ਜਾਂਦਾ ਹੈ, ਡਿਸਕ ਡੀਫਰੈਗਮੈਂਟੇਸ਼ਨ ਆ ਜਾਂਦਾ ਹੈ ਤੇ ਫਾਈਲ ਮੈਨੇਜਮੈਂਟ ਆਦਿ ਟੌਪਿਕ ਕਵਰ ਹੁੰਦੇ ਨੇ, ਜਿਨ੍ਹਾਂ ਬਾਰੇ ਅੱਗੇ ਆਪਾਂ ਡਿਟੇਲ 'ਚ ਪੜ੍ਹਾਂਗੇ। ਨੰਬਰ 2, ਡੈਸ਼ ਸਾਡੀ ਹਾਰਡ ਡਰਾਈਵ ਵਿੱਚ ਡਾਟਾ ਦੇ ਸਾਰੇ ਖਿੰਡੇ ਹੋਏ ਟੁਕੜਿਆਂ ਨੂੰ ਚੁੱਕਦਾ ਹੈ ਅਤੇ ਇੱਕ ਕੰਪਿਊਟਰ ਸਿਸਟਮ ਦੀ ਬਿਹਤਰ ਕਾਰਗੁਜ਼ਾਰੀ ਲਈ ਉਹਨਾਂ ਨੂੰ ਦੁਬਾਰਾ ਇਕੱਠੇ ਰੱਖਦਾ ਹੈ। ਇਸ ਦੇ ਆਪਸ਼ਨ ਨੇ ਫਰੈਗਮੈਂਟੇਸ਼ਨ, ਡਿਸਕ ਕਲੀਨ ਅਪ, ਡੀਫਰੈਗਮੈਂਟੇਸ਼ਨ ਜਾਂ ਕੋਈ ਵੀ ਨਹੀਂ। ਤੇ ਇਸ ਦਾ ਆਨਸਰ ਹੈ ਡੀਫਰੈਗਮੈਂਟੇਸ਼ਨ। ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਹਾਰਡ ਡਿਸਕ ਹੈ ਕੰਪਿਊਟਰ 'ਚ, ਇਹ ਡਾਟਾ ਨੂੰ ਪੱਕੇ ਤੌਰ ਤੇ ਸਟੋਰ ਕਰਦੀ ਹੈ, ਪਰਮਾਨੈਂਟਲੀ ਸਟੋਰ ਕਰਦੀ ਹੈ। ਜਦੋਂ ਅਸੀਂ ਕਿਸੇ ਫਾਈਲ ਨੂੰ ਸਟੋਰ ਕਰਦੇ ਹਾਂ, ਉਹ ਕੀ ਕਰਦਾ, ਜਿੱਥੇ ਉਹਨੂੰ ਲਾਸਟ ਵਿੱਚ ਸਪੇਸ ਮਿਲਦੀ ਹੈ ਫਾਈਲ 'ਚ ਜਾਂ ਹਾਰਡ ਡਿਸਕ ਉੱਤੇ ਸਟੋਰ ਹੋ ਜਾਂਦੀ ਹੈ। ਤੇ ਜਦੋਂ ਆਪਾਂ ਕਿਸੇ ਫਾਈਲ ਜਾਂ ਫੋਲਡਰ ਨੂੰ ਡਿਲੀਟ ਕਰਦੇ ਹਾਂ ਤੇ ਜਿਹੜੀ ਜਗ੍ਹਾ ਤੋਂ ਫਾਈਲ ਪਈ ਹੈ, ਐਕਚੁਅਲ ਲੋਕੇਸ਼ਨ ਪਈ ਹੈ ਹਾਰਡ ਡਿਸਕ 'ਚ, ਉੱਥੋਂ ਫਾਈਲ ਡਿਲੀਟ ਹੋ ਜਾਏਗੀ। ਤੇ ਡਿਲੀਟ ਹੋਣ ਤੋਂ ਬਾਅਦ ਕੀ ਹੈ, ਉਹ ਜਗ੍ਹਾ ਖਾਲੀ ਹੋ ਗਈ। ਤੇ ਜਦੋਂ ਆਪਾਂ ਨਵੀਂ ਫਾਈਲ ਸੇਵ ਕਰਾਂਗੇ, ਉਸ ਖਾਲੀ ਜਗ੍ਹਾ 'ਤੇ ਫਾਈਲ ਸੇਵ ਨਹੀਂ ਹੋਵੇਗੀ, ਕਿਉਂਕਿ ਉਹ ਜਿਹੜੀ ਖਾਲੀ ਜਗ੍ਹਾ ਹੈ ਉਹ ਡਿਸਕ ਦੇ ਵਿੱਚ ਕਿਤੇ ਵੀ ਹੋ ਸਕਦੀ ਹੈ। ਸੋ ਹਾਰਡ ਡਿਸਕ ਦੀ ਸਪੀਡ ਨੂੰ ਵਧਾਉਣ ਲਈ ਆਪਾਂ ਡਿਸਕ ਡੀਫਰੈਗਮੈਂਟੇਸ਼ਨ ਯੂਟਿਲਿਟੀ ਦੀ ਵਰਤੋਂ ਕਰਦੇ ਹਾਂ। ਡੀਫਰੈਗਮੈਂਟੇਸ਼ਨ ਕੀ ਕਰਦਾ ਹੈ? ਜਿਹੜੀ ਸਪੇਸ ਹੈ ਉਹਨੂੰ ਉੱਪਰ ਉੱਪਰ ਸ਼ਿਫਟ ਕਰ ਦਿੰਦਾ ਹੈ, ਖਾਲੀ ਜਗ੍ਹਾ ਨੂੰ ਉੱਪਰ ਉੱਪਰ ਸ਼ਿਫਟ ਕਰ ਦਿੰਦਾ ਹੈ ਤੇ ਜਿਹੜੀ ਖਾਲੀ ਜਗ੍ਹਾ ਲਾਸਟ ਵਿੱਚ ਹੈ ਉਹ ਤੁਹਾਨੂੰ ਨਜ਼ਰ ਆ ਜਾਏਗੀ, ਜਿਹਦੇ ਨਾਲ ਕੀ ਹੁੰਦਾ ਹੈ, ਹਾਰਡ ਡਿਸਕ ਦੀ ਸਪੀਡ ਇਨਕਰੀਜ਼ ਹੁੰਦੀ ਹੈ ਤੇ ਉਹਦੀ ਐਫੀਸ਼ੀਐਂਸੀ ਵੱਧਦੀ ਹੈ।
ਨੰਬਰ 3, ਡੈਸ਼ ਇੱਕ ਸਿਸਟਮ ਸੌਫਟਵੇਅਰ ਹੈ ਜੋ ਯੂਜ਼ਰ ਅਤੇ ਕੰਪਿਊਟਰ ਹਾਰਡਵੇਅਰ ਵਿਚਕਾਰ ਇੱਕ ਇੰਟਰਫੇਸ ਵਜੋਂ ਕੰਮ ਕਰਦਾ ਹੈ। ਆਪਸ਼ਨ ਨੇ utility program, antivirus program, protection system ਜਾਂ ਆਪਰੇਟਿੰਗ ਸਿਸਟਮ। ਤੇ ਇਸ ਦਾ ਆਨਸਰ ਹੈ ਆਪਰੇਟਿੰਗ ਸਿਸਟਮ। ਜਿਹੜਾ ਆਪਰੇਟਿੰਗ ਸਿਸਟਮ ਹੈ, ਉਹਦੀ ਡੈਫੀਨੇਸ਼ਨ ਕੀ ਹੈ ਕਿ ਆਪਰੇਟਿੰਗ ਸਿਸਟਮ ਇੱਕ ਸਿਸਟਮ ਸੌਫਟਵੇਅਰ ਹੈ ਜੋ ਯੂਜ਼ਰ ਅਤੇ ਕੰਪਿਊਟਰ ਹਾਰਡਵੇਅਰ ਵਿਚਕਾਰ ਇੱਕ ਇੰਟਰਫੇਸ ਦਾ ਕੰਮ ਕਰਦਾ ਹੈ। ਆਪਰੇਟਿੰਗ ਸਿਸਟਮ ਜੇਕਰ ਕੰਪਿਊਟਰ ਦੀ ਗੱਲ ਕਰੀਏ, ਇਹ 'ਚ window 7, window 8, window 10, window 11 operating system ਵਰਤੇ ਜਾਂਦੇ ਹੈ। ਜੇਕਰ ਮੋਬਾਈਲ ਦੀ ਗੱਲ ਕਰੀਏ ਤਾਂ ਉਹਦੇ 'ਚ ਐਂਡਰੋਇਡ। ਤੇ ਆਪਾਂ ਕਹਿ ਸਕਦੇ ਹਾਂ ਕਿ ਆਪਰੇਟਿੰਗ ਸਿਸਟਮ ਸਾਡੇ ਵਿੱਚ ਤੇ ਕੰਪਿਊਟਰ ਹਾਰਡਵੇਅਰ ਦੇ ਵਿਚਕਾਰ ਇੱਕ ਇੰਟਰਫੇਸ ਦਾ ਕੰਮ ਕਰਦਾ ਹੈ, ਇੱਕ ਮੀਡੀਏਟਰ ਦਾ ਕੰਮ ਕਰਦਾ ਹੈ। ਜੇਕਰ ਸਾਡੇ ਕੋਲ ਆਪਰੇਟਿੰਗ ਸਿਸਟਮ ਨਾ ਹੋਵੇ ਤੇ ਸਾਡਾ ਕੰਪਿਊਟਰ ਬਿਲਕੁਲ ਵੀ ਕੰਮ ਨਹੀਂ ਕਰੇਗਾ। ਤੇ ਇਹ ਆਪਰੇਟਿੰਗ ਸਿਸਟਮ ਜਿਹੜਾ ਹੈ, ਕੰਪਿਊਟਰ ਹਾਰਡਵੇਅਰ ਨੂੰ ਕੰਮ ਕਰਨ ਦੇ ਯੋਗ ਬਣਾਉਂਦਾ ਹੈ। ਨੰਬਰ 4, ਹੇਠਾਂ ਦਿੱਤੇ ਮੋਡ ਵਿੱਚੋਂ ਕਿਹੜਾ ਕੰਪਿਊਟਰ ਆਪਰੇਟਿੰਗ ਸਿਸਟਮ ਦਾ ਡਾਇਗਨੋਸਟਿਕ ਮੋਡ ਹੈ? ਆਪਸ਼ਨ ਨੇ developer mode, safe mode, operating mode ਜਾਂ ਡਾਇਗਨੋਸਟਿਕ ਮੋਡ। ਤੇ ਇਸ ਦਾ ਆਨਸਰ ਹੈ ਸੇਫ ਮੋਡ। ਕਈ ਵਾਰ ਆਪਾਂ ਕੰਪਿਊਟਰ ਔਨ ਕਰਦੇ ਹਾਂ, ਕੰਪਿਊਟਰ ਸਾਡਾ ਸਹੀ ਤਰੀਕੇ ਨਾਲ ਸਟਾਰਟ ਨਹੀਂ ਹੁੰਦਾ। ਮੰਨ ਲਓ ਆਪਾਂ ਗਲਤ ਸ਼ਟਡਾਊਨ ਕਰ ਦਿੱਤਾ ਹੈ ਜਾਂ ਕੰਪਿਊਟਰ ਨੂੰ ਡਾਇਰੈਕਟ ਆਫ ਕਰ ਦਿੱਤਾ ਹੈ, ਤਾਂ ਉਸ ਟਾਈਮ ਤੇ ਕੰਪਿਊਟਰ ਸਿਸਟਮ 'ਚ ਕੋਈ ਸਮੱਸਿਆ ਆ ਜਾਂਦੀ ਹੈ। ਆਪਾਂ ਸੇਫ ਮੋਡ ਦੇ ਵਿੱਚ ਕੰਪਿਊਟਰ ਨੂੰ ਔਨ ਕਰ ਸਕਦੇ ਹਾਂ। ਉਹਦੇ ਲਈ ਕੀ ਕਰ ਸਕਦੇ ਹਾਂ? ਮੰਨ ਲਓ ਤੁਹਾਡੇ ਕੋਲ ਵਿੰਡੋ 7 ਹੈ, ਤੁਸੀਂ ਕੀਬੋਰਡ ਤੋਂ ਜਿਵੇਂ ਕੰਪਿਊਟਰ ਨੂੰ ਔਨ ਕਰਨਾ ਹੈ ਤੇ F8 ਕੀ ਪ੍ਰੈਸ ਕਰਕੇ ਰੱਖਣੀ ਹੈ। F8 ਕੀ ਤਿੰਨ ਚਾਰ ਵਾਰੀ ਪ੍ਰੈਸ ਕਰੋਗੇ ਤਾਂ ਤੁਹਾਡੇ ਸਾਹਮਣੇ ਕੁਝ ਆਪਸ਼ਨ ਆ ਜਾਣਗੇ, ਉਹ 'ਚ ਸੇਫ ਮੋਡ ਦਾ ਆਪਸ਼ਨ ਆਏਗਾ। ਤੁਸੀਂ ਸੇਫ ਮੋਡ ਤੇ ਜਦੋਂ ਐਂਟਰ ਕਰੋਗੇ ਤਾਂ ਤੁਹਾਡਾ ਕੰਪਿਊਟਰ ਸੇਫ ਮੋਡ 'ਚ ਸਟਾਰਟ ਹੋ ਜਾਏਗਾ। ਸੇਫ ਮੋਡ 'ਚ ਕੀ ਹੁੰਦਾ ਹੈ ਕਿ ਕੰਪਿਊਟਰ ਬਹੁਤ ਘੱਟ ਡਰਾਈਵਰਸ ਦੇ ਨਾਲ ਸਟਾਰਟ ਹੁੰਦਾ ਹੈ ਤੇ ਜੇ ਕੋਈ ਪ੍ਰੋਬਲਮ ਹੋਵੇ, ਉਹਨੂੰ ਰਿਮੂਵ ਕਰ ਦਿੰਦਾ ਹੈ। ਤੇ ਦੁਬਾਰਾ ਤੁਸੀਂ ਅਗਰ ਕੰਪਿਊਟਰ ਨੂੰ ਰੀਸਟਾਰਟ ਕਰਕੇ ਚਲਾਵੋਗੇ ਤੇ ਕੰਪਿਊਟਰ ਸਹੀ ਤਰੀਕੇ ਨਾਲ ਕੰਮ ਕਰੇਗਾ। ਤੇ ਸੇਫ ਮੋਡ ਨੂੰ ਡਾਇਗਨੋਸਟਿਕ ਮੋਡ ਵੀ ਕਿਹਾ ਜਾਂਦਾ ਹੈ। ਨੰਬਰ 5, ਸਾਡੇ ਸਿਸਟਮ ਨੂੰ ਮਾਲਵੇਅਰ ਤੋਂ ਬਚਾਉਣ ਲਈ ਹੇਠ ਲਿਖਿਆਂ ਵਿੱਚੋਂ ਕਿਹੜੀ ਸਹੂਲਤ ਵਰਤੀ ਜਾ ਸਕਦੀ ਹੈ? ਮਾਲਵੇਅਰ ਦਾ ਮਤਲਬ ਹੁੰਦਾ ਮਲੀਸ਼ੀਅਸ ਸੌਫਟਵੇਅਰ, ਕਿ ਵਾਇਰਸ ਤੋਂ ਬਚਾਉਣ ਲਈ ਸਾਡੇ ਸਿਸਟਮ 'ਚ ਕਿਹੜੀ ਯੂਟਿਲਿਟੀ ਵਰਤੀ ਜਾ ਸਕਦੀ ਹੈ? Option compression tool, antivirus tools, disk management tool ਜਾਂ ਕੋਈ ਵੀ ਨਹੀਂ। ਤੇ ਇਸ ਦਾ ਆਨਸਰ ਹੈ ਐਂਟੀਵਾਇਰਸ ਟੂਲ। ਐਂਟੀਵਾਇਰਸ ਇੱਕ ਅਜਿਹਾ ਸੌਫਟਵੇਅਰ ਹੈ ਜਿਹੜਾ ਸਾਡੇ ਕੰਪਿਊਟਰ ਨੂੰ ਮਾਲਵੇਅਰ ਜਾਂ ਵਾਇਰਸ ਤੋਂ ਬਚਾਉਂਦਾ ਹੈ। ਤੇ ਇਹ ਐਂਟੀਵਾਇਰਸ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਟਰਾਇਲ ਵਰਜ਼ਨ ਐਂਟੀਵਾਇਰਸ ਨੈਟ ਤੋਂ ਡਾਊਨਲੋਡ ਨਹੀਂ ਕਰਨਾ। ਹਮੇਸ਼ਾ ਪੇਡ ਵਰਜ਼ਨ ਜਿਹੜਾ ਐਂਟੀਵਾਇਰਸ ਹੈ, ਫੁੱਲ ਸਿਕਿਉਰਿਟੀ ਵਾਲਾ, ਫੁੱਲ ਇੰਟਰਨੈਟ ਸਿਕਿਉਰਿਟੀ ਵਾਲਾ ਵਰਤਣਾ ਹੈ, ਤਾਂ ਜੋ ਸਾਡੇ ਸਿਸਟਮ ਦੇ ਵਿੱਚ, ਕੰਪਿਊਟਰ ਦੇ ਵਿੱਚ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਏ, ਕੋਈ ਵਾਇਰਸ ਨਾ ਆਵੇ। ਸੋ ਕਹਿ ਸਕਦੇ ਹਾਂ ਕਿ ਐਂਟੀਵਾਇਰਸ ਸਾਡੇ ਕੰਪਿਊਟਰ ਨੂੰ ਵਾਇਰਸ ਨੂੰ ਪਹਿਲੇ ਲੱਭਦਾ ਹੈ, ਫਿਰ ਉਹਨੂੰ ਰੋਕਦਾ ਹੈ ਤੇ ਫਿਰ ਉਸ ਤੋਂ ਬਾਅਦ ਉਹਨੂੰ ਡਿਲੀਟ ਵੀ ਕਰ ਦਿੰਦਾ ਹੈ। ਨੰਬਰ 6, ਇੱਕ ਡੈਸ਼ ਵਿੱਚ ਬੱਗ ਫਿਕਸ ਅਤੇ ਹੋਰ ਛੋਟੇ ਸੁਧਾਰ ਸ਼ਾਮਲ ਹਨ। ਬੱਗ ਹੁੰਦਾ ਹੈ ਐਰਰ, ਕਿ ਕੋਈ ਗਲਤੀ ਆ ਜਾਂਦੀ ਹੈ, ਉਹਨੂੰ ਫਿਕਸ ਕਰਨਾ ਹੈ। ਤੇ ਛੋਟੇ ਸੁਧਾਰ ਕਿਹੜੇ ਸ਼ਾਮਲ ਹੁੰਦੇ ਨੇ? ਆਪਸ਼ਨ ਨੇ software update, software upgrade, disk management tool ਜਾਂ ਉਪਰੋਕਤ ਸਾਰੇ। ਤੇ ਇਸ ਦਾ ਆਨਸਰ ਸੌਫਟਵੇਅਰ ਅਪਡੇਟ। ਤੁਸੀਂ ਦੇਖਿਆ ਨਾ, ਤੁਹਾਡੇ ਮੋਬਾਈਲ 'ਚ ਵੀ ਕਦੀ ਕਦੀ ਸੌਫਟਵੇਅਰ ਅਪਡੇਟ ਆਉਂਦਾ ਹੈ ਤੇ ਅਪਡੇਟ ਕਰ ਲੈਣਾ ਚਾਹੀਦਾ। ਜੇਕਰ ਤੁਹਾਡੇ ਕੋਲ ਵਾਈਫਾਈ ਹੈ, ਉਹਦੇ ਨਾਲ ਜਲਦੀ ਅਪਡੇਟ ਹੋ ਜਾਂਦਾ ਹੈ।
ਅਪਡੇਟ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਕੰਪਿਊਟਰ 'ਚ ਕੁਛ ਜਿਹੜੀ ਛੋਟੀ ਮੋਟੀ ਸਮੱਸਿਆਵਾਂ ਹੈਗੀਆਂ ਜਾਂ ਇੰਪਰੂਵਮੈਂਟ ਹੈਗੀਆਂ ਨੇ, ਉਹ ਸ਼ਾਮਲ ਹੁੰਦੀਆਂ ਨੇ। ਇਸੇ ਤਰ੍ਹਾਂ ਕੰਪਿਊਟਰ ਦੇ ਵਿੱਚ ਵੀ ਚਾਹੇ ਵਿੰਡੋ 7 ਹੈ, 8 ਹੈ, 10 ਹੈ, 11 ਹੈ, ਸਮੇਂ-ਸਮੇਂ 'ਤੇ ਜੇਕਰ ਤੁਹਾਨੂੰ ਅਪਡੇਟ ਦਾ ਮੈਸੇਜ ਆਵੇ ਤਾਂ ਉਹਨੂੰ ਅਪਡੇਟ ਕਰ ਲਓ। ਇਸ ਨਾਲ ਤੁਹਾਡੇ ਕੰਪਿਊਟਰ ਸਿਸਟਮ ਦੀ ਸਿਕਿਉਰਿਟੀ ਵੀ ਵੱਧਦੀ ਹੈ। ਨੰਬਰ 7, ਡੈਸ਼ ਇੱਕ ਸਿਕਿਉਰਿਟੀ ਸਿਸਟਮ ਹੈ ਜੋ ਸਾਡੇ ਸਿਸਟਮ ਨੂੰ ਇੱਕ ਨੈਟਵਰਕ ਨਾਲ ਜੁੜੇ ਹੋਣ ਤੇ ਅਨਅਧਿਕਾਰਿਤ ਪਹੁੰਚ ਦੀ ਇਜਾਜ਼ਤ ਨਹੀਂ ਦਿੰਦਾ। ਕਿ ਜੇਕਰ ਕੋਈ ਗਲਤ ਪ੍ਰੋਗਰਾਮ ਤੁਹਾਡੇ ਸਿਸਟਮ 'ਚ ਐਂਟਰ ਕਰਨਾ ਚਾਹੁੰਦਾ ਹੈ ਜਾਂ ਅਨਆਥੋਰਾਈਜ਼ਡ ਪਰਸਨ ਤੁਹਾਡੇ ਸਿਸਟਮ ਨੂੰ ਯੂਜ਼ ਕਰਨਾ ਚਾਹੁੰਦਾ ਹੈ ਨੈਟਵਰਕ ਦੇ ਥਰੂ, ਉਹ ਨਹੀਂ ਕਰ ਪਾਏਗਾ। ਇਹਦੇ ਆਪਸ਼ਨ ਨੇ ਇਨਕ੍ਰਿਪਸ਼ਨ, ਫਾਇਰਵਾਲ, ਐਂਟੀਵਾਇਰਸ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਫਾਇਰਵਾਲ। ਫਾਇਰਵਾਲ ਜਿਹੜਾ ਹੈ, ਇਹ ਇੱਕ ਕਹਿ ਸਕਦੇ ਸਿਕਿਉਰਿਟੀ ਸਿਸਟਮ ਹੈ ਜਾਂ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਗਾਰਡ ਦੀ ਤਰ੍ਹਾਂ ਸਾਡੇ ਸਿਸਟਮ 'ਚ ਕੰਮ ਕਰਦਾ ਹੈ ਕਿ ਇਹ ਸਾਡੇ ਸਿਸਟਮ 'ਚੋਂ ਅਨਅਧਿਕਾਰਿਤ ਪਹੁੰਚ ਨੂੰ ਰੋਕਦਾ ਹੈ। ਚਾਹੇ ਤੁਸੀਂ ਵਿੰਡੋ 7, 8, 10 ਯੂਜ਼ ਕਰ ਰਹੇ ਹੋ, ਔਰ ਜੋ ਫਾਇਰਵਾਲ ਨੂੰ ਹਮੇਸ਼ਾ ਇਨੇਬਲ ਰੱਖੋ। ਜੇ ਤੁਸੀਂ ਇਹਨੂੰ ਇਨੇਬਲ ਰੱਖੋਗੇ ਤਾਂ ਕੋਈ ਵੀ ਗਲਤ ਪ੍ਰੋਗਰਾਮ, ਕੋਈ ਵੀ ਵਾਇਰਸ, ਕੋਈ ਵੀ ਅਨਆਥੋਰਾਈਜ਼ਡ ਯੂਜ਼ਰ ਤੁਹਾਡੇ ਸਿਸਟਮ 'ਚ ਐਂਟਰ ਨਹੀਂ ਕਰ ਸਕਦਾ। ਅੱਗੇ ਹੈ ਪੂਰੇ ਰੂਪ ਲਿਖੋ, ਮੀਨਸ ਫੁੱਲ ਫਾਰਮਸ। ਪਹਿਲਾ PNP, ਇਸ ਦਾ ਪੂਰਾ ਨਾਮ ਹੈ plug and play. Plug and play ਦਾ ਮਤਲਬ ਹੈ ਕਿ ਜਿਵੇਂ ਹੀ ਆਪਾਂ ਆਪਣੇ ਕੰਪਿਊਟਰ ਦੇ ਨਾਲ ਕੋਈ ਡਿਵਾਈਸ ਲਗਾਵਾਂਗੇ, ਜੇ ਕੋਈ ਸਿੱਧੀ ਚੱਲ ਜਾਂਦੀ ਹੈ, ਡਾਇਰੈਕਟ ਪਲੇ ਹੋ ਜਾਂਦੀ ਹੈ, ਉਹਨੂੰ ਕਹਿੰਦੇ ਪਲੱਗ ਐਂਡ ਪਲੇ। ਜਿਵੇਂ ਹੀ ਆਪਾਂ ਆਪਣੇ ਕੰਪਿਊਟਰ ਨਾਲ ਪੈਨ ਡਰਾਈਵ ਲਗਾਉਂਦੇ ਹਾਂ, USB ਵਾਲਾ ਮਾਊਸ ਲਗਾਉਂਦੇ ਹਾਂ, USB ਵਾਲਾ ਕੀਬੋਰਡ ਲਗਾਉਂਦੇ ਹਾਂ, ਉਹਨੂੰ ਕਹਿੰਦੇ ਪਲੱਗ ਐਂਡ ਪਲੇ। ਕਿ ਉਹਦੇ ਲਈ ਕਿਸੇ ਵੀ ਸੌਫਟਵੇਅਰ ਦੀ ਲੋੜ ਨਹੀਂ ਪੈਂਦੀ, ਉਹ ਸਿੱਧਾ ਇੰਸਟਾਲ ਹੋ ਕੇ ਕੰਮ ਕਰਨ ਸ਼ੁਰੂ ਕਰ ਦਿੰਦਾ ਹੈ। ਨੰਬਰ 2, USB, ਇਸ ਦਾ ਪੂਰਾ ਨਾਮ ਹੈ ਯੂਨੀਵਰਸਲ ਸੀਰੀਅਲ ਬੱਸ। ਜਿਹੜੀ ਪੋਰਟ ਤੇ ਆਪਾਂ ਪੈਨ ਡਰਾਈਵ ਲਗਾਉਂਦੇ ਹਾਂ, ਜਾਂ ਮੰਨ ਲਓ ਕਾਰ ਦੇ ਵਿੱਚ ਤੁਸੀਂ ਗਾਣੇ ਸੁਣਨ ਲਈ ਪੈਨ ਡਰਾਈਵ ਲਗਾਉਂਦੇ ਹੋ ਜਿਹੜੀ ਪੋਰਟ ਤੇ, ਉਹਨੂੰ ਬੋਲਦੇ USB। Number 3, PCB, ਇਹਦਾ ਪੂਰਾ ਨਾਮ ਹੈ ਪ੍ਰਿੰਟਡ ਸਰਕਿਟ ਬੋਰਡ। ਜਦੋਂ ਅਸੀਂ ਆਪਣੇ CPU ਨੂੰ ਓਪਨ ਕਰਾਂਗੇ, ਉਹਦੇ ਅੰਦਰ ਇੱਕ ਬੋਰਡ ਲੱਗਾ ਹੁੰਦਾ ਹੈ ਜਿਹਦੇ ਸਾਰੇ ਸਰਕਿਟ ਲੱਗੇ ਹੁੰਦੇ ਆ, ਜਿਵੇਂ ਕਿ ਮਦਰਬੋਰਡ, ਉਹਨੂੰ ਕਿਹਾ ਜਾਂਦਾ PCB। Number 4, DVI, ਇਹਦਾ ਪੂਰਾ ਨਾਮ ਹੈ ਡਿਜੀਟਲ ਵੀਡੀਓ ਇੰਟਰਫੇਸ। ਜੇਕਰ ਤੁਸੀਂ ਆਪਣੇ ਕੰਪਿਊਟਰ ਦੇ ਨਾਲ ਮੋਨੀਟਰ ਜੋੜਨਾ ਚਾਹੁੰਦੇ ਹੋ, flat panel monitor, LCD, LED, ਉਹਦੇ ਲਈ ਇੱਕ ਬਲੂ ਜਿਹੀ ਕਲਰ ਦੀ ਨਾਰਮਲੀ ਕੇਬਲ ਆਉਂਦੀ ਹੈ। ਉਹਦੀ ਇੱਕ ਪੋਰਟ ਮੋਨੀਟਰ ਦੀ ਬੈਕ ਸਾਈਡ ਤੇ ਲੱਗਦੀ ਹੈ, ਇੱਕ CPU ਦੀ ਬੈਕ ਸਾਈਡ ਤੇ ਲੱਗਦੀ ਹੈ। ਉਹਨੂੰ ਕਹਿੰਦੇ ਆ DVI, digital video interface, ਜਿਹਦੇ ਨਾਲ ਸਾਡਾ ਜਿਹੜਾ ਆਊਟਪੁੱਟ ਜੰਤਰ ਹੈ, ਮੋਨੀਟਰ ਹੈ, LCD monitor ਹੈ, ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਨੰਬਰ 5, OS, ਇਹਦਾ ਪੂਰਾ ਨਾਮ ਹੈ ਆਪਰੇਟਿੰਗ ਸਿਸਟਮ। ਆਪਰੇਟਿੰਗ ਸਿਸਟਮ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਆਪਰੇਟਿੰਗ ਸਿਸਟਮ ਇੱਕ ਸਿਸਟਮ ਸੌਫਟਵੇਅਰ ਹੈ ਜਿਹੜਾ ਸਾਡੇ ਵਿੱਚ, ਮਤਲਬ ਯੂਜ਼ਰ ਦੇ ਵਿੱਚ ਅਤੇ ਕੰਪਿਊਟਰ ਹਾਰਡਵੇਅਰ ਦੇ ਵਿਚਕਾਰ ਇੱਕ ਇੰਟਰਫੇਸ ਵਜੋਂ ਕੰਮ ਕਰਦਾ ਹੈ। ਜੇਕਰ ਕੰਪਿਊਟਰ ਦੀ ਗੱਲ ਕਰੀਏ, ਇਹਦੇ 'ਚ window 7, window 8, window 10, window 11 operating system ਹੁੰਦੇ ਨੇ। ਮੋਬਾਈਲ ਦੀ ਗੱਲ ਕਰੀਏ ਤੇ ਉਹਦੇ ਵਿੱਚ ਐਂਡਰੋਇਡ ਆਪਰੇਟਿੰਗ ਸਿਸਟਮ ਮੌਜੂਦ ਹੁੰਦਾ ਹੈ।
ਨੰਬਰ 6, VGA। ਇਹਦਾ ਪੂਰਾ ਨਾਮ ਹੈ ਵੀਡੀਓ ਗ੍ਰਾਫਿਕ ਐਰੇ ਜਾਂ ਵਿਜ਼ੂਅਲ ਗ੍ਰਾਫਿਕਸ ਅਡੈਪਟਰ। ਜੇਕਰ ਅਸੀਂ ਆਪਣਾ ਕੰਪਿਊਟਰ ਦੇ ਨਾਲ CPU ਦੇ ਨਾਲ ਕੋਈ ਮੋਨੀਟਰ ਜੋੜਨਾ ਚਾਹੁੰਦੇ ਹਾਂ, ਜਿਵੇਂ ਕਿ CRT monitor, ਉਹਦੇ ਲਈ VGA ਦੀ ਵਰਤੋਂ ਹੁੰਦੀ ਹੈ, ਜਿਹਨੂੰ ਬੋਲਦੇ ਵੀਡੀਓ ਗ੍ਰਾਫਿਕ ਐਰੇ ਜਾਂ ਵਿਜ਼ੂਅਲ ਗ੍ਰਾਫਿਕ ਅਡੈਪਟਰ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।